Welcome back to channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਟਾਈਮ ਹੋ ਰਿਹਾ ਗਾਇਸ ਸਵੇਰ ਦਾ ਬਾਰਾਂ ਵੱਜ ਕੇ ਪੱਚੀ ਮਿੰਟ, ਕਿਉਂਕਿ ਸਵੇਰ ਤਾਂ ਹੁਣ ਨਹੀਂ ਹੋ ਰਹੀ, ਹੁਣ ਦੁਪਹਿਰ ਤਾਂ ਹੋਣੀ ਵਾਲੀ ਆ ਬਸ ਪੱਚੀ ਕੁ ਮਿੰਟਾਂ ਤੱਕ। ਤੇ ਹੁਣ ਜਿਹੜੀ ਅੱਜ ਹੈਗੀ ਆ ਵੀਰੇ ਤੇਈ ਤਰੀਕ, ਸਾਰਿਆਂ ਜਿਨ੍ਹਾਂ ਨੂੰ ਵੀ ਯਾਰ ਜਿਨ੍ਹਾਂ ਦੇ ਵੱਡੇ ਸਕੂਲਾਂ ਨੂੰ ਛੁੱਟੀਆਂ ਹੋ ਚੁੱਕੀਆਂ, ਉਹ ਸਾਡੀ ਕਮੈਂਟ ਜ਼ਰੂਰ ਦੱਸਿਓ। ਜਿਨ੍ਹਾਂ ਦੇ ਨਹੀਂ ਹੋਈਆਂ, ਉਹ ਵੀ ਦੱਸ ਦਿਓ ਵੀ ਤੁਹਾਡੇ ਕਦੋਂ ਤੋਂ ਹੋਣੀ ਆ। ਤੇ ਆਪਾਂ ਨੂੰ ਹੋ ਚੁੱਕੀਆਂ ਨੇ ਛੁੱਟੀਆਂ, ਆਪਾਂ ਸਵਾਉਣਾ ਹੁਣ ਕੁੜਤਾ ਪਜਾਮਾ ਘੈਂਟ ਜਿਹਾ। ਆਪਾਂ ਹੁਣ ਉਹ ਦਰਜੀ ਨੂੰ ਦੇਣ ਜਾਵਾਂਗੇ ਅੱਜ ਆਥਣੇ। ਯਾਰ ਟਾਈਮ ਹੋ ਚੁੱਕਿਆ ਇੱਕ ਵੱਜ ਕੇ ਛੱਬੀ ਮਿੰਟ ਦਾ, ਤੇ ਹੁਣ ਮੈਂ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ ਸੀ। ਤੇ ਹੁਣ ਅੱਜ ਯਾਰ ਜਿਹੜਾ ਧੁੱਪ ਜਿਹੜੀ ਆ ਉਹ ਨਿਕਲ ਚੁੱਕੀ ਆ, ਤੁਸੀਂ ਦੇਖ ਹੀ ਸਕਦੇ ਹੋ ਮੇਰੇ ਪਿੱਛੇ। ਇਹ ਕੱਲ੍ਹ ਤਾਂ ਪੂਰੇ ਦਿਨ ਮਸਾਂ ਹੀ ਨਿਕਲੀ ਸੀ, ਜਦੋਂ ਸਾਨੂੰ ਸਕੂਲ ਚੋਂ ਛੁੱਟੀ ਹੋਈ ਸੀ, ਉਹਦੀ ਸਕੂਲ ਛੁੱਟੀ ਸੀ, ਤੇ ਅੱਜ ਹੋ ਚੁੱਕੀਆਂ ਨੇ ਛੁੱਟੀਆਂ। ਦੇ ਯਾਰ ਡਿੱਗਿਆ, ਹਵਾ ਨਾਲ ਨਾ ਡਿੱਗ ਪੈਂਦਾ। ਜੇ ਜੇ ਇਹਨੂੰ ਇੱਧਰ ਅਸੀਂ ਨਾ ਖੜ੍ਹਾ ਕਰੀਏ ਤਾਂ ਜਿਹੜੇ ਮੁਰਗੇ ਨੇ ਉਹ ਆਪਣੇ ਇੱਧਰ ਜਾ ਕੇ ਫਿਰ ਇਹ ਇੱਥੋਂ ਦੀ ਥੱਲੋਂ ਦੀ ਲੰਘ ਕੇ ਖੇਤ 'ਚ ਵੜ ਜਾਂਦੇ ਨੇ, ਤਾਂ ਕਰਕੇ ਅਸੀਂ ਔਖਾ ਗਾ ਇਹਨੂੰ। ਸੈਟਅਪ ਆ ਜਿਹੜਾ ਉਹ ਕਰ ਹੀ ਦਿੱਤਾ। ਇਹਦਾ ਇਹ ਫਾਇਦਾ ਹੁੰਦਾ ਵੀ ਇਹ ਕਿਤੇ ਬਾਹਰ ਨਹੀਂ ਜਾਂਦੇ। ਬਾਕੀ ਤਾਂ ਅਸੀਂ ਸਾਰੇ ਕਿਤੋਂ ਬੰਦ ਕੀਤਾ ਹੋਇਆ, ਅਸੀਂ ਸਵੇਰੇ ਛੱਡੇ ਸੀਗੇ, ਹੁਣ ਇਹ ਆ ਬੈਠੇ ਨੇ ਆਪਦਾ। ਹੁਣ ਇੱਧਰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜਦੋਂ ਇੱਕ ਬਾਉਲ ਹੁੰਦੀ ਆ, ਉਹ ਕੁੱਤੀਆਂ ਸਾਰਿਆਂ ਦੀਆਂ ਜਿਹੜੇ ਹੁੰਦੇ ਆ ਡੌਗਸ, ਉਹ ਖੇਡਦੇ ਹੁੰਦੇ ਆ। ਹੁਣ ਸਾਡੇ ਵੱਲ ਦੀ ਦਿਖਾਉਣਾ ਕਿਵੇਂ ਖੇਡਦੀ ਆ। ਇੱਧਰ ਪਈ ਆ, ਬੈਠੀ ਆ। ਇੱਧਰ। ਤਿੰਨ ਵੱਜ ਚੁੱਕੇ ਨੇ ਤੇ ਹੁਣ ਆਪਾਂ ਮੁਰਗੇ ਛੱਡੇ ਹੋਏ ਨੇ ਇੱਧਰ। ਸੁੱਤੀ ਪਈ ਸੀ, ਕਾਹਨੂੰ ਤੰਗ ਕਰਦੇ ਆ, ਉਹ ਵਿਚਾਰੀ ਸੁਸਤ ਜਿਹੀ ਆ। ਜਦੋਂ ਇੱਕ ਸੁਬਹ ਇੱਕ ਸਵੇਰੇ ਤੇ ਇੱਕ ਸ਼ਾਮ, ਬਸ ਇਹ ਜਾਨਵਰ ਜਿਹੇ ਇਹ ਇਹ ਜਿਹੇ ਵੇਲੇ ਹੀ ਹੁੰਦੇ ਨੇ। ਹੁਣ ਹੁਣ ਸਾਰੇ ਸੁਸਤ ਹੁੰਦੇ ਨੇ। ਹੁਣ ਆਪਾਂ ਤੁਹਾਨੂੰ ਸ਼ਾਮ ਨੂੰ ਮਿਲਦੇ ਜਦੋਂ ਆਪਾਂ ਕੁੜਤੇ ਪਜਾਮੇ ਦੀ ਉਹ ਦੇ ਕੇ ਆਵਾਂਗੇ। ਆਪਣੇ ਜਿਹੜੇ ਨੇ ਉਹ ਵਿਊ ਚਾਰ ਸੌ ਵੀਹ ਹੋ ਚੁੱਕੇ ਨੇ, ਹੁਣ ਸਬਸਕ੍ਰਾਈਬਰ ਵੀ ਵਧਾਈ ਦਿਓ, ਸਬਸਕ੍ਰਾਈਬ ਕਰ ਲਿਓ ਆਪਣਾ। ਜਦੋਂ ਸੌ ਰੁਪਈਏ ਸੌ ਹੋ ਗਏ ਨਾ ਸਬਸਕ੍ਰਾਈਬਰ, ਆਪਾਂ ਸਰਪ੍ਰਾਈਜ਼ ਦੇਵਾਂਗੇ ਕਿਸੇ ਨੂੰ ਸੌ ਰੁਪਈਏ ਦਾ, ਕਿਸੇ ਜ਼ਰੂਰਤਮੰਦ ਨੂੰ। ਮੈਂ ਸੋਚਿਆ ਹੁਣ ਛੱਡ ਹੀ ਲੈਂਦੇ ਹਾਂ, ਹੁਣ ਵਿਹਲੇ ਸੀਗੇ, ਇਹ ਵੀ ਕੁਛ ਖਾ ਪੀ ਲੈਣਗੇ।
ਇਹ ਆ ਵੀਰੇ ਘੈਂਟ ਮੁਰਗਾ, ਜਿਹਨੂੰ ਚਾਹੀਦਾ ਹੋਇਆ ਸੰਪਰਕ ਜ਼ਰੂਰ ਕਰਿਓ ਇੰਸਟਾ ਤੇ। ਉਹ ਥੋੜੀ ਇੱਕ ਆ ਮੁਰਗਾ, ਇੱਕ ਮੁਰਗਾ ਹੋਰ ਸੀ, ਇੱਕ ਮੁਰਗਾ ਆ ਸੀ। ਇਹ ਹੈਗੀ ਆ ਮੁਰਗੀ। ਚੁੱਪ ਕਰ ਜਾ। ਆਟੇ ਵਾਲੇ ਭਾਈ ਮੰਗਣ ਵਾਲੇ ਆਏ ਹੋਏ ਨੇ, ਮੰਗਤੇ ਜੀ। ਇੱਕ ਇਹ ਚੋਂ ਮੁਰਗਾ ਯਾਰ, ਅਸੀਂ ਇਹਨਾਂ 'ਚ ਦੋਨਾਂ 'ਚੋਂ ਅਸੀਂ ਨੇ ਨਿਸ਼ਾਨੀ ਲਾ ਕੇ ਦੇਖਿਆ, ਇੱਕ ਉਹ ਆ ਫੁੱਕ ਉਹ ਬੁੱਗ ਜਿਹਾ ਮੁਰਗਾ, ਉਹ ਅਸੀਂ ਵੇਚਾਂਗੇ। ਜੇ ਕਿਸੇ ਨੇ ਸ਼ੌਂਕ ਨੂੰ ਲੈਣਾ, ਲੈ ਸਕਦੇ ਹੋ। ਬਾਕੀ ਜੇ ਆਂਡਿਆਂ ਵਾਸਤੇ ਲੈਣਾ ਮੁਰਗੀ ਨਾ, ਉਹ ਨਾ ਲਿਓ। ਇਹ ਦੋਨੇ ਅਸਲੀ ਨੇ। ਬਾਕੀ ਹਾਲੇ ਤਾਂ ਵਿਕਦੇ ਨਹੀਂ, ਹਾਲੇ ਜਨਵਰੀ ਫਰਵਰੀ 'ਚ ਦੇਖਾਂਗੇ ਅਸੀਂ, ਠੰਡਾ ਤੋਂ ਬਾਅਦ। ਐਤਕੀ ਕਿਉਂਕਿ ਗਰਮੀ ਤਾਂ ਘੱਟ ਹੀ ਪਊਗੀ, ਕਿਉਂਕਿ ਐਤਕੀ ਲੋਕਾਂ ਨੇ ਜਿਹੜੇ ਉਹਦੇ ਫੇਮਸ ਹੋਣ ਦੇ ਚੱਕਰ 'ਚ, ਚੱਕਰ 'ਚ ਤਾਂ ਨਹੀਂ ਕਹਾਂਗੇ, ਫੇਮ ਫੇਮਸ ਹੋਣ ਦੇ ਵਿੱਚ ਬੂਟੇ ਬਹੁਤ ਜ਼ਿਆਦਾ ਲਾਤੇ, ਹੋਰ ਲੋਕ ਬਹੁਤ ਜ਼ਿਆਦਾ ਮੋਟੀਵੇਸ਼ਨ ਹੋ ਚੁੱਕੇ ਨੇ। ਬਸ ਹੁਣ ਇੱਕ ਤਰ੍ਹਾਂ ਦਾ ਪੰਜਾਬ ਸੁਧਰ ਹੀ ਚੁੱਕਿਆ ਸਾਰਾ, ਸਾਰੀ ਇੰਡੀਆ। ਸੋ ਸੋਸ਼ਲ ਮੀਡੀਆ, ਇਹ ਸਾਰਾ ਕੁਛ ਸੋਸ਼ਲ ਮੀਡੀਆ ਕਰਕੇ ਹੋਇਆ। ਲੋਕ ਮਸ਼ਹੂਰ ਹੋਣ ਦੇ ਚੱਕਰ 'ਚ ਹੁਣ ਆਪਦੀ ਜ਼ਿੰਦਗੀ ਵੀ ਬਚਾ ਰਹੇ ਨੇ ਅਤੇ ਜ਼ਿੰਦਗੀ ਗਾਲ ਵੀ ਰਹੇ ਨੇ। ਹੁਣ ਮਤਲਬ ਸੋਸ਼ਲ ਮੀਡੀਆ 'ਤੇ ਫੇਮਸ ਹੋਣ ਨੂੰ ਲੋਕ ਮਤਲਬ ਕਿ ਬਾਡੀ ਬਣਾ ਰਹੇ ਨੇ, ਉਹਦਾ ਆਪਦਾ ਹੀ ਫਾਇਦਾ ਅਤੇ ਪੈਸਿਆਂ 'ਚ ਵੀ ਅਤੇ ਮਸ਼ਹੂਰ ਵੀ ਹੋ ਜਾਣਗੇ। ਬਸ ਹੁਣ ਇੱਦਾਂ ਦੇ ਹੁਣ ਜਿਹੜੇ ਨੇ ਚੱਲ ਰਹੇ ਨੇ ਹੁਣ ਦਿਨ ਇੰਡੀਆ ਦੇ ਵਿੱਚ। ਬਾਕੀ ਵਧੀਆ ਹੀ ਹੈ ਇਹ ਤਾਂ ਸਾਰਾ ਕੁਛ, ਕੋਈ ਨੁਕਸਾਨ ਤਾਂ ਇਹਦਾ ਹੈ ਨਹੀਂ, ਫਾਇਦਾ ਬਹੁਤ, ਕਿਉਂਕਿ YouTube 'ਤੇ ਆਉਣ ਨਾਲ ਮਾੜਾ ਮੋਟਾ ਖਰਚਾ ਪਾਣੀ ਵੀ ਚੱਲ ਸਕਦਾ ਗਾ ਜੇ ਆਪਾਂ ਬਣਾਉਣਾ ਹੋਵੇ। ਬਾਕੀ ਮੇਰੇ ਵੀ ਮੇਰੇ I D 'ਤੇ ਜਾ ਕੇ ਤੁਸੀਂ YouTube how to make YouTuber बनना चाहते हो तो ਹਿੰਦੀ ਮੇ ਹੈਗਾ ਯਾਰ, ਉਹ ਉਹ ਦੇਖ ਲਿਓ ਜਿਹਨੇ ਯੂਟਿਊਬਰ ਬਣਨਾ, ਮੈਂ ਫੁੱਲ ਉਹ 'ਚ ਦੱਸਿਆ ਹੋਇਆ। ਬਾਕੀ ਹੁਣ ਦੇਖ ਸਕਦੇ ਹੋ ਤੁਸੀਂ, ਆਪਾਂ ਬਾਹਰ ਕਢਾ ਕੇ ਆ ਚੁੱਕੇ ਹਾਂ। ਕੱਲ੍ਹ ਵਾਲਾ vlog, this is the next day. ਕੱਲ੍ਹ ਵਾਲਾ ਵਲੌਗ ਦੇਖ ਪਾਇਆ ਹੋਇਆ, ਜਿਹਨੇ ਨਹੀਂ ਦੇਖਿਆ ਹਜੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਤੇ ਪਿੱਛੋਂ ਵੀ ਦੇਖ ਸਕਦੇ ਹੋ। ਹੁਣ ਮੈਂ ਨਹਾਊਂਗਾ, ਉਸ ਤੋਂ ਬਾਅਦ ਮੈਂ ਵਲੌਗ ਨੂੰ ਐਂਡ ਕਰ ਦੂੰਗਾ, ਕਿਉਂਕਿ ਮੈਂ ਉਸ ਤੋਂ ਬਾਅਦ ਜਾਣਾਗਾ ਨਾਨਕੇ। ਉਸ ਤੋਂ ਬਾਅਦ ਤੁਹਾਨੂੰ ਬਹੁਤ ਚਿਰ ਬਾਅਦ ਵਲੌਗ ਦੇਖਣ ਨੂੰ ਮਿਲਣਗੇ। ਤਾਂ ਗਾਇਜ਼, ਇਹ ਵਲੌਗ ਨੂੰ ਮੈਂ ਕਰਦਾ ਹੁਣੇ ਐਂਡ। ਹੋਪ ਕਰਦਾ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੂਗਾ ਤੇ ਕੱਲ੍ਹ ਵਾਲਾ ਵਲੌਗ ਦੇਖਣਾ ਨਾ ਭੁੱਲਿਓ ਤੇ ਬੈਸਟ ਇਨਸਾਨ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ। ਬਾਏ।
Yeah.